ਚਾਹੁੰਦਾ ਬਾਈ ਇਸ ਪਾਸੇ ਉਹ ਖੇਤੀ ਨਹੀਂ ਹੈਗੀ, ਆਉਂਦੇ ਸੀ ਕੱਦੂ ਸੁੱਕ ਰੱਖਿਆ, ਆਪਾਂ ਉਧਰਲੇ ਪਾਸੇ ਜਾਵਾਂਗੇ ਸੜਕ ਵਾਲੇ ਪਾਸੇ ਨੂੰ।
ਬਲਿੰਕਿਟ ਤੋਂ ਆਰਡਰ ਕੀਤਾ ਆਹ, ਇਹਦੇ ਵਿੱਚੋਂ ਬਿਸਕਟ ਨਿਕਲਦੇ ਆ ਐਵੇਂ ਪੈਕਿੰਗ।
ਦੂਸਰੀ ਖੇਤ 'ਚ ਉਹ ਬਾਈ ਦੀ ਖੇਤੀ ਕਰਦੇ ਆ, ਕੋਈ ਆਪਾਂ ਜ਼ਰੂਰ ਵਿਖਾ ਦਿਆਂਗੇ, ਉਹ ਗੱਲਾਂ ਬਾਤਾਂ ਕਰਾਂਗੇ।
ਚਾਲੀ ਰੁਪਏ ਦਾ ਡੱਬਾ ਤੇ ਇਹਦੇ ਵਿੱਚੋਂ ਛੇ ਬਿਸਕਟ ਆਏ ਆ, ਤਿੰਨ ਨੀਚੇ ਆ ਤੇ ਤਿੰਨ ਉਰੇ ਸੀ।
ਫਿਲਹਾਲ ਇੱਥੇ ਤਾਂ ਬਾਈ ਕਿੱਕਰਾਂ ਨੇ ਜੜਦਾ ਵਿੱਚ ਟਿਕਦਾ ਹੀ ਬਾਈ ਆ ਜਾਂਦੀ ਆ ਫਸਲ ਵਿੱਚ ਵਿੱਚ ਜੀ।
ਤੇ ਆਨਲਾਈਨ ਦਾ ਇਹੀ ਹੈ ਵੀ ਦਿਖਦਾ ਆਏ ਆ ਵੀ ਡੱਬਾ ਤੇ ਨਿਕਲੇ ਬਿਸਕਟ ਛੇ ਆ ਇਹਦੇ ਵਿੱਚੋਂ।
ਉੱਚੇ ਨੀਵੇਂ ਥਾਵਾਂ ਵਿੱਚ ਦੀ ਬਾਈ ਫਿਲਹਾਲ ਇੱਥੇ ਹੋਰ ਪਿੰਡਾਂ 'ਚ ਘੁੰਮਾਂਗੇ।
ਤੇ ਪੈਕਿੰਗ ਦੀ ਜ਼ੋਰ ਰੱਖਦੇ ਆ ਹੁਣ ਕੱਲੇ ਕੱਲੇ ਨੂੰ ਪੈਕਿੰਗ।
ਮਾੜਾ ਮੋਟਾ ਛੋਟਾ ਮੋਟਾ
ਵੈਸੇ ਪੈਕਿੰਗ ਇਹਦੇ ਨਾਲ ਸੇਫਟੀ ਲਈ ਹੁੰਦੀ ਕਿਉਂਕਿ ਵੀ ਇਹ ਖਰਾਬ ਨਾ ਹੋਣ।
ਭੀੜ ਭੜੱਕੇ ਇਸ ਵਾਲਾ ਤਾਂ ਖੜਨ ਨੂੰ ਜੀ ਨਹੀਂ।
ਤੇ ਬਸ ਆਨਲਾਈਨ ਦਾ ਇਹ ਹੁੰਦਾ ਵੀ ਆਪਾਂ ਨੂੰ ਚੀਜ਼ ਥੋੜ੍ਹੀ ਜਿਹੀ ਮਹਿੰਗੀ ਮਿਲ ਜਾਂਦੀ ਹੈ ਤੇ ਹੈ ਵਧੀਆ ਇਹ।
ਇੱਕ ਬਾਈ ਭਾਈ ਆਉਂਦੇ ਬਾਈ ਹਜੇ ਤਾਂ ਗੇੜਾ ਕੱਢਣਾ ਇੱਧਰ ਉੱਤੋਂ ਦੀ ਟਾਈਮ ਤੇ ਪਤਾ ਲੱਗੂਗਾ ਬਾਈ ਕਿੱਧਰ ਦੀ ਰੂਟ ਬਣਦਾਗਾ, ਕੋਈ ਐ ਪੱਕਾ ਜਿਹਾ ਉਲੀਕਿਆ ਨਹੀਂ ਹੋਇਆਗਾ, ਤੇ ਜਿੱਥੇ ਮਨ ਕਰਦਾ ਉੱਥੇ ਇਹ ਘੁੰਮਦੇ ਫਿਰਾਂਗੇ ਹੌਲੀ ਹੌਲੀ।
ਇਹਦੇ 'ਚ ਨਾ ਪਾਮ ਆਇਲ ਆ ਤੇ ਨਾ ਹੀ ਇਹਨਾਂ ਦੇ ਵਿੱਚ ਮੈਦਾ। ਆਓ ਚਲੋ ਚਾਹ ਪੀਣ ਲੱਗੇ ਸੀ। ਦਿਨ ਸ਼ਨੀਵਾਰ, ਤਰੀਕ ਚੌਵੀ ਤੇ ਟਾਈਮ ਹੋ ਗਿਆ ਲਗਭਗ ਦਸ ਵੱਜ ਗਏ। ਤੇ ਅੱਜ ਦੇ ਦਿਨ ਦੀ ਸਾਰਿਆਂ ਨੂੰ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਵਲੌਗ ਸਵੇਰੇ ਸ਼ੁਰੂ ਕਰਤਾ ਸੀ ਤੇ ਕੱਲ ਮੀਂਹ ਪਈ ਗਿਆ ਸਾਰਾ ਦਿਨ, ਲਗਭਗ ਬਾਰਾਂ ਤੇਰਾਂ ਘੰਟੇ ਮੀਂਹ ਪਿਆ ਤੇ ਨਾ ਹੀ ਸਬਜ਼ੀ ਆਈ ਕੋਈ, ਨਾ ਹੀ ਦੁੱਧ ਆਇਆ ਤੇ ਸਾਰੇ ਕੰਮ ਰੁਕੇ ਹੀ ਪਏ ਸੀਗੇ। ਤੇ ਫਿਰ ਸਵੇਰੇ ਬਲਿੰਕਿਟ ਕੀਤਾ ਸੀ ਤੇ ਸਬਜ਼ੀ ਮੰਗਾਈ ਤੇ ਹੁਣ ਮੈਂ ਕੱਟ ਰਿਹਾ ਸੀ ਸਬਜ਼ੀ। ਤੇ ਕਿਚਨ ਦਾ ਹਾਲ ਐਵੇਂ ਦਾ ਹੋਇਆ ਪਿਆ। ਰਾਤ ਮੈਗੀ ਪਈ ਸੀ, ਮੈਗੀ ਬਣਾਈ ਤੇ ਪਹਿਲੀ ਵਾਰ ਖਾਈ ਅਸੀਂ, ਲਗਭਗ ਹੋ ਗਏ ਇੱਕ ਸਾਲ, ਇੱਕ ਸਾਲ ਬਾਅਦ ਰਾਤ ਬਣਾਈ ਆ। ਰਾਤ ਮਨ ਜਾ ਕਰਿਆ ਮਹਾ ਬਹੁਤ ਟਾਈਮ ਹੋ ਗਿਆ ਕਿ ਕੁਛ ਇੱਦਾਂ ਦਾ ਅਸੀਂ ਕੁਛ ਖਾਂਦੇ ਨਹੀਂ ਆ। ਤੇ ਰਾਤ ਫਿਰ ਮੈਗੀ ਮੈਂ ਲੈ ਆਇਆ ਸੀ, ਮੈਂ ਕਿਹਾ ਚਲੋ ਮੈਗੀ ਬਣਾਉਣੇ ਆ। ਉਰੇ ਨਾਲ ਹੀ ਦੁਕਾਨ ਹੈਗੀ ਲਵੇ ਤੇ ਬਲਿੰਕਿਟ ਤੇ ਮੰਗਾ ਲਿਆ ਸੀ, ਦੁੱਧ ਮੰਗਾ ਲਿਆ, ਸਬਜ਼ੀ ਮੰਗਾ ਲਈ ਤੇ ਹੋਰ ਥੋੜ੍ਹਾ ਖਾਣ ਨੂੰ ਮੰਗਾ ਲਿਆ ਸੀ, ਕਿਉਂਕਿ ਸਬਜ਼ੀ ਵਗੈਰਾ ਜ਼ਿਆਦਾਤਰ ਮੈਨੂੰ ਹੀ ਸ਼ੌਂਕ ਆ, ਮੈਂ ਹੀ ਬਣਾਉਣਾ। ਹੁਣ ਮੈਂ ਸਬਜ਼ੀ ਬਣਾ ਰਿਹਾ, ਦੀਪ ਕੱਪੜੇ ਧੋ ਰਹੀ ਆ ਤੇ ਕਿਉਂਕਿ ਧੁੱਪ ਨਿਕਲੀ ਹੋਈ ਆ, ਮੌਸਮ ਅੱਜ ਬਹੁਤ ਵਧੀਆ ਤੇ ਸਾਫ਼ ਸੁਥਰਾ ਐਨ ਸਾਫ਼ ਪਿਆ ਗਾ। ਇੱਕ ਗੱਲ ਕਹਿਣੀ ਭੁੱਲ ਗਿਆ ਸੀ ਮੈਂ ਕਿ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਵੀਡੀਓ ਸ਼ੁਰੂ ਹੋਣ ਤੇ, ਕਿਉਂਕਿ ਬਾਅਦ ਦੇ ਵਿੱਚ ਵੀਡੀਓ ਖਤਮ ਹੋ ਜਾਂਦੀ ਹੈ ਤੇ ਵੀਡੀਓ ਚੇਂਜ ਹੋ ਜਾਂਦੀ ਹੈ, ਲਾਈਕ ਕਰਨਾ ਭੁੱਲ ਜਾਂਦੇ ਹੋ ਤੇ ਉਹਦੇ ਕਰਕੇ ਰੀਚ ਡਾਊਨ ਜਾਈ ਜਾਂਦੀ ਹੈ ਤੇ ਜਿਹੜੇ ਵਿਊ ਆ ਫਿਰ ਉਹ ਆਉਂਦੇ ਨਹੀਂ ਹੈਗੇ। ਤੇ ਲਾਈਕ ਕਰਨਾ ਜ਼ਰੂਰੀ ਆ। ਜੇ ਕੋਈ ਸੁਝਾਅ ਦੇਣਾ, ਕੋਈ ਗੱਲ ਪੁੱਛਣੀ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆ ਗਿਆ ਸਾਡਾ ਟੀਟੂ, ਇਹ ਟਿਕਣ ਨਹੀਂ ਦਿੰਦਾ ਤੇ ਸਾਰੇ ਕੰਮ ਹਰੇਕ ਪਾਸੇ ਇਹਨੇ ਪੰਗਾ ਲੈਣਾ ਹੁੰਦਾ।
ਕਿ ਲਾਈਕ ਕਰ ਦੋ। ਟੀਟੂ, ਹਾਈ ਕਰ ਦੋ, ਹਾਈ।
ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆਪਣੀਆਂ ਵੀਡੀਓ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ, ਕਿਉਂਕਿ ਪਰਿਵਾਰ ਵਾਲੀਆਂ ਵੀਡੀਓ ਹੁੰਦੀਆਂ ਨੇ ਤੇ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਨਾ ਕੋਈ ਗਾਲ ਗਾਲ ਗੱਪੇ ਤੋਂ ਰਹਿਤ ਤੇ ਨਾ ਹੀ ਕੋਈ ਬਾਹਲਾ ਸ਼ੋਰ ਸ਼ਰਾਬਾ। ਸਾਫ ਸੁਥਰੀ ਵੀਡੀਓ, ਸਾਫ ਸੁਥਰੀ ਪੰਜਾਬੀ ਬੋਲੀ ਤੇ ਵੀਡੀਓ ਦੇਖਿਆ ਕਰੋ ਤੇ ਸਪੋਰਟ ਵੀ ਕਰਿਆ ਕਰੋ, ਕਿਉਂਕਿ ਸਪੋਰਟ ਦੀ ਜ਼ਰੂਰਤ ਹੈ। ਹਰ ਇੱਕ ਬੰਦਾ ਕਹਿੰਦਾ ਕਿ ਸਪੋਰਟ ਕਰੇ ਤੇ ਪੰਜਾਬੀਆਂ ਨੂੰ ਸਪੋਰਟ ਕਰਨੀ ਚਾਹੀਦੀ ਆਪਾਂ ਨੂੰ ਇੱਕ ਦੂਜੇ ਨੂੰ। ਤੇ ਮੈਂ ਪਿਛਲੀਆਂ ਵੀਡੀਓ 'ਚ ਦਿਖਾਉਂਦਾ ਰਹਿਣਾ, ਕਿਉਂਕਿ ਆਪਣਾ ਕੰਮ ਤਾਂ ਇਹੀ ਹੈ ਵੀ ਸਪੋਰਟ ਕਰੀਏ ਇੱਕ ਦੂਜੇ ਨੂੰ। ਤੇ ਸਾਡੇ ਟੀਵੀ ਤੇ ਇਹੀ ਚੱਲਦਾ ਰਹਿੰਦਾ ਜ਼ਿਆਦਾ, ਜਿਹੜੇ ਵੀ ਵਲੌਗ ਬਣਾਉਂਦੇ ਆ ਤੇ ਵਲੌਗ ਚੱਲੀ ਜਾਂਦੇ ਆ। ਜੇ ਸਾਡੇ ਲਈ ਟਾਈਮ ਵੀ ਨਹੀਂ ਹੁੰਦਾ ਦੇਖਣ ਦਾ, ਅਸੀਂ ਕੰਮ ਵੀ ਕਰ ਰਹੇ ਹਾਂ, ਤਾਂ ਵੀ ਐਵੇਂ ਹੈ ਕਿ ਟੀਵੀ ਤੇ ਵਲੌਗ ਚੱਲੀ ਜਾਂਦੇ ਆ। ਚਲੋ ਆਪਣਾ ਨਹੀਂ ਕਿਸੇ ਦਾ ਤਾਂ ਫਾਇਦਾ ਹੋ ਹੀ ਰਿਹਾ, ਵਿਊ ਤਾਂ ਆਉਣੇ ਚਾਹੀਦੇ ਅਗਲੇ ਨੂੰ। ਤੇ ਅਸੀਂ ਵਲੌਗ ਲਾਈ ਰੱਖਦੇ ਹਾਂ ਤੇ ਨਾਲੇ ਵਿਊ ਆਈ ਜਾਂਦੇ ਆ, ਕਿਉਂਕਿ ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਹੀ ਰੱਬ ਆਪਣਾ ਭਲਾ ਕਰੂਗਾ। ਹਾਂਜੀ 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 ਹਾਂਜੀ। ਟੀਟੂ ਹਾਕਾ ਮਾਰ ਰਿਹਾ ਬਾਹਰ ਬੈਠਾ। ਸਪੋਰਟ ਕਰਿਆ ਕਰੋ। ਬਾਕੀ ਕਿਸੇ ਨੂੰ ਸਪੋਰਟ ਦੀ ਜ਼ਰੂਰਤ ਆ, ਉਹ ਵੀ ਕਮੈਂਟ ਕਰਿਓ, ਆਪਾਂ ਜ਼ਰੂਰ ਸਪੋਰਟ ਕਰਾਂਗੇ। ਮੈਂ ਤਾਂ ਹਰ ਇੱਕ ਬੰਦੇ ਨੂੰ ਇਹੀ ਚੀਜ਼ ਕਹਿਣਾ ਕਿ ਬਈ ਜਿੰਨਾ ਵੀ ਸੁੱਥੋਂ ਹੁੰਦਾ ਕਰੋ। ਇਹ ਵਲੌਗ ਬਣਾਉਣੇ ਅਸੀਂ ਹੁਣੇ ਸ਼ੁਰੂ ਕੀਤੇ ਆ, ਲਗਭਗ ਚਾਰ ਪੰਜ ਦਿਨ ਹੋਇਆ, ਚਾਰ ਪੰਜ ਦਿਨਾਂ ਤੋਂ ਹੀ ਅਸੀਂ ਜਿਹੜੇ ਵਲੌਗਿੰਗ ਦਾ ਸ਼ੁਰੂ ਕੀਤਾ। ਲਗਭਗ ਦੋ ਸਾਲ ਹੋ ਗਏ ਸਿਰਫ ਸੋਚਦਿਆਂ ਨੂੰ। ਦੋ ਸਾਲਾਂ ਦੇ ਵਿੱਚ ਸਿਰਫ ਅਸੀਂ ਸੋਚਿਆ, ਜੇ ਦੋ ਸਾਲ ਪਹਿਲਾਂ ਸ਼ੁਰੂ ਕਰ ਦਿੰਦੇ ਅੱਜ ਨੂੰ ਬਹੁਤ ਕੁਝ ਹੋ ਜਾਣਾ ਸੀ। ਸੋ ਮੈਂ ਇਹੀ ਕਹਿਣਾ ਕਿ ਤੁਸੀਂ ਵੀ ਸੋਚੋ ਨਾ, ਕਰੋ। ਸੋਚਣਾ ਸੋਚਿਓ ਬਾਅਦ ਚੋਂ, ਪਹਿਲਾਂ ਤੁਸੀਂ ਕਰੋ। ਜੇ ਮਨ ਕਰਦਾ ਚੱਕੋ ਮੋਬਾਈਲ, ਕੈਮਰਾ ਸ਼ੁਰੂ ਕਰੋ ਤੇ ਵਲੌਗ ਬਣਾਉਣੇ ਸ਼ੁਰੂ ਕਰ ਦਿਓ। ਇਹ ਵਲੌਗ ਬਣ ਰਹੇ ਨੇ ਬਿਨਾਂ ਮਾਈਕ ਤੋਂ, ਸਿੰਪਲ ਫੋਨ ਤੇ। ਕੁਛ ਨਹੀਂ ਕਰਨਾ, ਚੁੱਪਚਾਪ ਲੱਗ ਜਾਓ। ਟੀਟੂ ਹਾਕਾ ਮਾਰ ਰਿਹਾ। ਉੱਚੀ ਉੱਚੀ ਉੱਚੀ। ਆਈ ਨਾਟਕ ਕਰਦਾ ਨਾ ਤੂੰ ਐਵੇਂ? ਨਾਟਕ ਕਿਵੇਂ ਕਰਦਾ ਨਾ? ਆਈ ਕਿਵੇਂ ਕਰਦਾ ਜੀ? ਪਹਿਲਾਂ ਕਰਕੇ ਦਿਖਾਓ ਟੀਟੂ। ਓਏ ਓਏ ਆਈ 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 ਆਈ, ਭੁੱਖ ਲੱਗ ਰਹੀ ਹੈ? ਹਾਂ ਓਏ, ਭੁੱਖ ਲੱਗ ਰਹੀ ਹੈ?
ਚੀਜੀ ਦੇਖਦੀ।
ਮੰਮਾ ਨੂੰ ਆ ਕਰ ਦੋ ਫਿਰ ਕਿ ਚੀਜ਼ ਦੇ ਆਈ ਕਰ ਦੋ ਆਈ।
ਕਾਇਂਗਾ
ਨਾ ਨਾ
ਅਰੇ ਤੈਨੂੰ ਨੀ ਦਿੰਦਾ, ਤੈਨੂੰ ਦਿੰਦਾ।
ਆਏ।
ਅੱਜ ਧੁੱਪ ਵਧੀਆ ਸੋਹਣੀ ਪੈ ਰਹੀ ਆ ਤੇ ਲੋਕ ਪਤੰਗ ਚੜਾਉਣ ਲੱਗ ਗਏ। ਇੱਧਰ ਵੀ ਚੜ੍ਹ ਰਹੇ ਨੇ, ਇੱਧਰ ਵੀ ਚੜ੍ਹ ਰਹੇ ਨੇ ਤੇ ਅਸੀਂ ਕੋਠੇ ਦੇ ਉੱਪਰ ਆ ਗਏ, ਨਹਾ ਧੋ ਕੇ ਅੱਜ ਸਿਰ ਨਹਾਏ ਆ। ਨੀਟੂ ਬੈਠਾ ਧੁੱਪ ਸੇਕ ਰਹੇ ਨੇ। ਲਓ ਜੀ,
ਤੇਗ ਚੜ ਜਾ ਉੱਪਰ ਚੜ ਆ ਜਾ।
ਤੇਗੂ ਚੱਲ ਉਤਰੀ। ਹਾਂ ਓਏ।
ਨਾ ਦੁੱਧ ਫੜ ਜਾ, ਆ ਜਾ ਤੇਗ ਆ ਜਾ, ਆ ਜਾ। ਉਰੇ ਆ, ਉਰੇ ਆ ਜਾ, ਆ ਜਾ, ਆ ਜਾ। ਰਾਮਾ ਪੁੱਤ, ਦੋ ਮਿੰਟ ਰੁਕੋ, ਦੋ ਮਿੰਟ ਰੁਕੋ, ਆਪਾਂ ਉਧਰ ਜਾਣ ਜਾਂਦੇ ਹਾਂ। ਆ ਜਾ, ਆ ਜਾ, ਆ ਜਾ, ਆ ਜਾ। ਇਹਨੂੰ ਫਿਰ ਰਾਮ ਤੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਆ ਜਾ ਇੱਧਰ ਦੀ ਆ, ਇੱਧਰ ਦੀ ਆ, ਇੱਧਰ ਦੀ ਆ। ਚਲੋ ਇੱਧਰ, ਇੱਧਰ। ਛੱਡੋ, ਛੱਡੋ, ਛੱਡੋ। ਚਲੋ ਚੜੋ, ਚਲੋ ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਹਾਂ ਚੱਲ ਜਾ। ਇਹ ਆ ਇੱਥੇ ਬੈਠੋ, ਬਹਿ ਜਾਓ, ਬਹਿ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਇਹ ਕਰ ਦੋ, ਇਹ ਇਹ ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ ਦੇਗਾ।
ਲਓ ਜੀ, ਉਹ ਤੋਂ ਬਾਅਦ ਹੁਣ ਆ ਗਏ ਸੀ ਆਪਾਂ ਕੰਮ ਤੇ। ਉਸ ਤੋਂ ਬਾਅਦ ਉਸ ਤੋਂ ਬਾਅਦ ਹੁਣ ਛੁੱਟੀ ਹੋ ਗਈ ਤੇ ਛੁੱਟੀ ਹੋਣ ਤੋਂ ਬਾਅਦ ਹੁਣ ਜਾ ਰਹੇ ਆਪਾਂ ਘਰ ਨੂੰ। ਤੇ ਟਾਈਮ ਹੋ ਗਿਆ ਰਾਤ ਦੇ ਨੌ ਵੱਜ ਗਏ ਤੇ ਹੁਣ ਜਾਣਾ ਘਰ ਨੂੰ ਤੇ ਘਰ ਨੂੰ ਲੈ ਕੇ ਜਾਣਾ ਹੈ ਸਮਾਨ। ਪਹਿਲਾਂ ਆਪਾਂ ਲੈਣਾ ਸਮਾਨ, ਦੁੱਧ ਵਗੈਰਾ ਲੈ ਕੇ ਫਿਰ ਆਪਾਂ ਜਾਵਾਂਗੇ ਘਰ ਵੱਲ। ਆਂਟੀ ਦੁੱਧ ਜੀ ਅਹ ਇੱਕ ਲਾਲ ਹੈਗਾ ਕਿਲੋ, ਕਿਲੋ ਹੀ ਦੇ ਦਿਓ ਫਿਰ। ਇੱਕ ਦਹੀਂ ਦੇ ਦਿਓ। ਠੰਡ ਬੜੀ ਹੋ ਗਈ ਪੂਰੇ ਸਿਆਲ 'ਚ ਇੰਨੀ ਠੰਡ ਨਹੀਂ ਪਈ ਜਿੰਨੀ ਅੱਜ ਪਈ ਹੈ। ਅੱਜ ਤਾਂ ਸੁੰਨ ਕਰਿਆ ਮੈਂ ਜਮਾਂ।
ਬਾਜ਼ਾਰ ਸਾਰਾ ਹੀ ਬੰਦ ਹੋ ਗਿਆ ਠੰਡ ਕਰਕੇ, ਲੋਕ ਇਕੱਠੇ ਹੋਏ ਪਏ ਆ। ਲਓ ਜੀ, ਘਰੇ ਆਪਾਂ ਆ ਗਏ ਤੇ ਬਾਈਕ ਅੰਦਰ ਲਾਤੀ। ਹੁਣ ਆਪਾਂ ਚੱਲਦੇ ਆਂ। ਆਹਾ, ਅੰਦਰ ਬਾਈਕ ਖੜੀ ਕਰਨ ਨੂੰ ਅਲੱਗ ਤੋਂ ਆਪਣੇ ਜਗ੍ਹਾ ਬਣੀ ਹੋਈ ਹੈ ਤੇ ਇੱਧਰ ਆਪਾਂ ਬਾਈਕ ਖੜਾ ਦਿੰਦੇ ਹਾਂ ਉਰੇ। ਤਿੰਨ ਚਾਰ ਬਾਈਕ ਲੱਗ ਜਾਂਦੇ ਆਂਗੇ। ਵੈਸੇ ਪੈਣਾ ਹੋਵੇ ਤਾਂ ਬੰਦਾ ਹੀ ਪੈ ਜਾਂਦਾ ਉਰੇ। ਤੇ ਲਓ ਜੀ, ਇਹ ਤਾਂ ਅੰਦਰ ਪਏ ਨੇ ਗੇਟ ਗੂਟ ਲਾਈ। ਆਪਣਾ ਟਾਈਮ ਹੋਇਆ ਹੁਣ, ਹੁਣ ਆਪਾਂ ਘਰੇ ਆ ਕੇ ਹੁਣ ਵੜੇ ਆ। ਹਾਂਜੀ, ਟੀਟੂ ਸੋ ਗਿਆ?
ਸੋ ਗਿਆ, ਰੋ ਰੋ ਕੇ ਸੋ ਗਿਆ।
ਚਲੋ ਭਾਈ। ਹਾਂ।
ਪਾਪਾ ਹੱਥ ਮਾਰ ਸੀ ਪਾਪਾ।
ਹੂੰ ਟੀਟੂ।
ਕਿੱਦਾਂ?
ਟੀਟੂ ਪਿਆ ਹੈ। ਟੀਟੂ ਟੀਟੂ।
ਹਾਂ।
ਚਲੋ ਬਣਾਈਏ ਫਿਰ ਰੋਟੀ, ਰੋਟੀ ਰੋਟੀ ਬਣਾਈਏ।
ਪਤੰਗ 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 ਦੇ ਦੋ ਤਿੰਨ ਚਾਰ।
ਪਤੰਗ ਤਾਂ ਵਿਚਾਰੇ ਪਏ ਆ, ਪਤੰਗ ਤਾਂ ਕੱਲ੍ਹ ਨੂੰ ਫੇਰ ਮੀਂਹ ਦੱਸਿਆ ਹੋਇਆ। ਪਤੰਗਾਂ ਦਾ ਤਾਂ ਫੇਰ ਕੱਲ੍ਹ ਮੀਂਹ ਹੈ।
ਮਤਲਬ ਵਧੀਆ ਤਰ੍ਹਾਂ ਉਦਾਂ ਹੈ, ਵੀਡੀਓ 'ਚ ਦੇਖ ਕੇ ਪਤਾ ਲੱਗਦਾ ਵੀ ਹਾਂ ਵੀ ਵਧੀਆ ਬਿਲਡਿੰਗ ਹੈ ਬੰਦੇ ਦੀ ਬਣੀ ਹੋਈ, ਤਾਂ ਹੀ ਕਰਦਾ ਹੁੰਦਾ।
ਹਾਸੇ ਹੁੰਦੇ ਰੌਲੇ ਰੌਲੇ ਵੰਦ ਲਾਂਗੇ, ਹਾਸੇ ਹੁੰਦੇ ਰੌਲੇ ਰੌਲੇ। ਪਤੰਗ ਹੀ ਪਤੰਗ ਪਿਆ, ਇੱਧਰ ਪਤੰਗ, ਇੱਧਰ ਪਤੰਗ, ਹੋਰ ਕਿੱਥੇ ਆ? ਫਟ ਗਏ ਨਾ ਉਹ ਕੱਲ੍ਹ ਮੀਂਹ 'ਚ ਫਟ ਗਏ।
ਹਾਂ, ਵਧੀਆ।
ਤੇ ਚਲੋ ਹੁਣ ਖਾਈਏ ਰੋਟੀ ਰੋਟੀ। ਵਾਹਿਗੁਰੂ ਜੀ ਓ ਵਾਹਿਗੁਰੂ। ਤੇ ਚਲੋ ਜੀ, ਇਸ ਦੇ ਨਾਲ ਹੀ ਵੀਡੀਓ ਨੂੰ ਕਰਦੇ ਹਾਂ ਸਮਾਪਤ। ਤੇ ਵੀਡੀਓ ਵਧੀਆ ਲੱਗੀ ਹੋਵੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਅੱਗੇ ਆਪਾਂ ਲਵਾਂਗੇ ਇੱਕ ਹਫ਼ਤੇ ਦਾ ਚੈਲੰਜ, ਤੇ ਫਿਰ ਉਹ ਚੈਲੰਜ ਦੇ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।